ਦੇ ਵਿੱਚ ਤੇ ਉਸ ਐਫ ਆਈ ਆਰ ਦੇ ਵਿੱਚ ਕਿਹਾ ਜਾਂਦਾ ਹੈ ਕਿ ਅਸੀਂ ਇੱਕ ਮਤਲਬ ਖਾਸ ਕਰਕੇ ਮੈਂ ਮੈਂ ਤੇ ਮੇਰੇ ਸਾਥੀਆਂ ਨੇ ਨਿਸ਼ਾਨਦੇਹੀ ਜਦੋਂ ਸਾਡੇ ਪਿੰਡ ਵਿੱਚ ਹੋਈ ਸਰਕਾਰੀ ਅਮਲੇ ਦੇ ਨਾਲ ਉਸ ਤੋਂ ਬਾਅਦ ਜਿਹੜੀ ਐਫ ਆਈ ਆਰ ਕਹਿੰਦੀ ਹੈ ਜੀ ਅਸੀਂ ਇੱਕ 5000 ਰੁਪਏ ਦਾ ਫੋਨ ਕਿਸੇ ਤੋਂ ਖੋਲਿਆ ਤਾਂ ਅਸੀਂ ਕਾਫੀ ਦੇਰ ਤੋਂ ਵੇਟ ਕਰ ਰਹੇ ਸੀਗੇ ਵੀ ਮਾਨਯੋਗ ਸੈਸ਼ਨ ਕੋਰਟ ਦਾ ਡਿਸੀਜਨ ਆ ਜਾਏ ਤੇ ਉਸ ਤੋਂ ਬਾਅਦ ਅਸੀਂ ਸਾਰਿਆਂ ਨੂੰ ਇਕੱਠੇ ਕਰਕੇ ਜੋ ਫੈਕਟਸ ਹੈਗੇ ਹਨ ਉਹ ਡਿਸਪਲੇ ਕਰਾਂਗੇ ਇਸੇ ਲਈ ਅੱਜ ਤੁਹਾਨੂੰ ਸਾਰਿਆਂ ਨੂੰ ਬੁਲਾਇਆ ਗਿਆ ਹੈ ਇਹ ਜਿਹੜੀ ਐਫਆਈਆਰ ਰਜਿਸਟਰ ਹੋਈ ਹੈ ਇਹਦੇ ਵਿੱਚ ਕੰਪਲੇਨੈਂਟ ਹੈ ਰੁਪਿੰਦਰ ਸਿੰਘ son of ਸੁਖਵਿੰਦਰ ਸਿੰਘ ਬੜੇ ਧਿਆਨ ਨਾਲ ਸਮਝਣਾ ਰੁਪਿੰਦਰ ਸਿੰਘ ਨੇ ਐਫਆਈਆਰ ਰਜਿਸਟਰ ਕਰਵਾਈ ਵੀ ਮੈਂ ਉਹਦੇ ਤੋਂ ਫੋਨ ਖੋਲਿਆ ਤੇ ਪੁਲਿਸ ਨੇ ਐਫਆਈਆਰ ਰਜਿਸਟਰ ਕਰਤੀ ਤਕਰੀਬਨ 30 ਘੰਟਿਆਂ ਬਾਅਦ ਜਿਹੜੀ ਸਾਡੀ ਉਸ ਦੇ ਨਿਸ਼ਾਨਦੇਹੀ ਹੋਈ ਸੀਗੀ ਜਿਹਦੇ ਵਿੱਚ ਡਿਊਟੀ ਮੈਜਿਸਟਰੇਟ ਆਏ ਸੀਗੇ ਤਹਿਸੀਲਦਾਰ ਆਏ ਸੀਗੇ ਕਾਨੂੰਨਗੋ ਆਏ ਸੀਗੇ ਪਟਵਾਰੀ ਆਏ ਸੀਗੇ ਤੇ ਦੋ ਥਾਣਿਆਂ ਦੀ ਪੁਲਿਸ ਤੇ ਉਹਨਾਂ ਦੇ ਇੰਚਾਰਜ ਆਏ ਸੀਗੇ ਉਤੋ ਬਾਅਦ ਇਹ ਨਿਸ਼ਾਨਦੇਹੀ ਦੀ ਰਿਪੋਰਟ ਆਈ ਹੈ ਤੇ ਤੁਸੀਂ ਸਾਰੇ ਬੜਾ ਹੈਰਾਨ ਹੋਵੋਗੇ ਦੇਖ ਕੇ ਵੀ ਇਹਦੇ ਵਿੱਚ ਰੁਪਿੰਦਰ ਸਿੰਘ ਤੇ ਸਾਨੂੰ ਸੁਖਵਿੰਦਰ ਸਿੰਘ ਦਾ ਰਿਪੋਰਟ ਦੇ ਵਿੱਚ ਨਾਮ ਆਇਆ ਹੈ ਵੀ ਉਹਨੇ ਨਾਜਾਇਜ਼ ਕਬਜ਼ਾ ਕੀਤਾ ਹੋਇਆ ਸ਼ਾਮਲਰ ਜ਼ਮੀਨ ਤੇ ਤਾਂ ਇਹਦੇ ਤੋਂ ਸਾਫ਼ ਪ੍ਰੂਫ ਹੁੰਦਾ ਹੈ ਵੀ ਜਦੋਂ ਤੁਸੀਂ ਕਿਸੇ ਦੀ ਜ਼ਮੀਨ ਲੈਣੇ ਹੋ ਸਰਕਾਰੀ ਜ਼ਮੀਨ ਛਡਾਨੇ ਹੋ ਕਬਜ਼ੇ ਤੋਂ ਵੀ ਲੋਕਾਂ ਦੇ ਕੰਮ ਆ ਸਕੇ ਗਰੀਬਾਂ ਦੇ ਕੰਮ ਆ ਸਕੇ ਤਾਂ ਉਹਨੂੰ ਮਿਰਚਾਂ ਲੱਗਦੀਆਂ ਹੈ ਉਹ ਜਾਂਦਾ ਆਪਣੇ ਹਲਕੇ ਦੇ ਲੀਡਰ ਕੋਲ ਵੀ ਬਾਈ ਜੀ ਦੇਖੋ ਇੱਕ ਤਾਂ ਉਹ ਆਪਣੇ ਆਪ ਨੂੰ ਜਾਦਾ ਲੀਡਰ ਸਮਝਦਾ ਹੈ ਉਹ ਤੁਹਾਡੇ ਤੋਂ ਵੱਡਾ ਲੀਡਰ ਬੰਨਾ ਚਾਹੁੰਦਾ ਹੈ ਜਿਵੇਂ ਲੋਕਾਂ ਦੀ ਵਰਡਿੰਗ ਹੁੰਦੀ ਹੈ ਤੇ ਜਿਵੇਂ ਸਾਨੂੰ ਪਤਾ ਚੱਲਦਾ ਹੈ ਕਿ ਉਹ ਤੋਂ ਬਾਅਦ ਜਿਹੜੇ ਆਪਣੇ ਹਲਕੇ ਦੇ ਲੀਡਰ ਨੇ ਉਹ ਇਹ ਕੰਮ ਕਰਦੇ ਨੇ ਉਹਨਾਂ ਕੋਲ ਸਿੱਧਾ ਇਹ ਹੁੰਦਾ ਵੀ ਪਰਚਾ ਦਰਜ ਕਰਾਇਆ ਜਾਵੇ ਜਦੋਂ ਸਾਡੇ ਤੇ ਹੋਇਆ ਤਾਂ ਇਹ ਪ੍ਰੂਫ ਜਿਹੜਾ ਹੈਗਾ ਵੀ ਉਹਨੇ ਕਬਜ਼ਾ ਕੀਤਾ ਹੋਇਆ ਜ਼ਮੀਨ ਤੇ ਇਸ ਤੋਂ ਇਲਾਵਾ ਇੱਕ ਹੋਰ ਤੁਹਾਨੂੰ ਬੜੀ ਵਧੀਆ ਗੱਲ ਦੱਸਦਾ 14 ਜਨਵਰੀ 2025 ਨੂੰ eviction and rent recovery act ਦੇ ਤਹਿਤ ਨੋਟਿਸ ਨਿਕਲਿਆ ਹੋਇਆ ਉਹਨੂੰ ਉਹਦਾ ਘਰ ਖਾਲੀ ਕਰਨ ਦਾ ਜਿਹੜਾ ਉਹਦਾ ਘਰ ਹੈ ਉਹ ਵੀ ਸ਼ਾਮਲਾ ਜ਼ਮੀਨ ਤੇ ਹੈ ਆਲਰੇਡੀ ਨੋਟਿਸ ਆਇਆ ਹੋਇਆ ਹੈ ਕਿ ਤੂੰ ਘਰ ਖਾਲੀ ਕਰਨਾ ਹੈ ਤੇ ਜਿਹੜੀ ਜ਼ਮੀਨ ਕਰਕੇ ਪੰਗਾ ਪਿਆ ਜਿੱਥੇ ਸ਼ਾਮਲਾ ਜ਼ਮੀਨ ਹੈ ਜਿੱਥੇ ਉਹ ਕਹਿੰਦੇ ਨੇ دیوار ਢਾਤੀਏ ਕਰਤਾ ਉਹ ਕਰਤਾ ਉਹਦਾ ਅਲੱਗ ਤੋਂ ਨਿਸ਼ਾਨਦੇਜ ਦੇ ਵਿੱਚ ਆਇਆ ਕਿ ਕਬਜ਼ਾ ਤੇ ਪੁਲਿਸ ਮਾਹਕਮੇ ਦੇ ਵਿੱਚ ਜੀਆਰਪੀ ਗਵਰਨਮੈਂਟ ਰੇਲਵੇ ਪੁਲਿਸ ਦੇ ਵਿੱਚ ਉਹ ਆदमी ਮੁਲਾਜ਼ਮ ਹੈ 문שי ਹੈ ਸ਼ਾਇਦ ਉਥੇ ਤੇ ਉਹ 문שי ਨੇ ਸਾਡੇ ਪਿੰਡ ਵਿੱਚ ਘਰ ਬਣਾਇਆ ਹੋਇਆ ਹੈ 3000 ਗਰਜ਼ ਦੇ ਵਿੱਚ ਸ਼ਾਮਲਾਟ ਜ਼ਮੀਨ ਤੇ ਉਸ ਤੋਂ ਇਲਾਵਾ ਜਿਹੜੀ ਪਿੰਡ ਦੀ ਧਰਮਸ਼ਾਲਾ ਹੁੰਦੀ ਹੈ ਜਿੱਥੇ ਗਰੀਬ ਲੋਕ ਆ ਕੇ ਵਿਆਹ ਕਰਦੇ ਨੇ ਉਹ ਧਰਮਸ਼ਾਲਾ ਨੂੰ ਕੋਈ ਰਸਤਾ ਹੀ ਨਹੀਂ ਹੈਗਾ ਜਾਣ ਨੂੰ ਕੋਈ ਗੱਡੀ ਕੋਈ 4-ਵీలਰ ਉਥੋਂ ਨਹੀਂ ਨੰਗ ਸਕਦਾ ਉਹ ਰਸਤੇ ਤੇ ਤੇ ਨਾਲ ਦੀ ਸ਼ਾਮਲਾਟ ਦੀ ਸਾਰੀ ਜਗ੍ਹਾ ਤੇ ਉਹਨੇ ਕਬਜ਼ਾ ਕੀਤਾ ਤਾਂ ਮੇਨ ਗੱਲ ਇਹ ਹੈ ਜਿਹੜੀ ਮੈਂ ਤੁਹਾਨੂੰ ਕਹਿਣਾ ਚਾਹੂੰਗਾ ਕਿ ਆਪਣੇ ਪਿੰਡਾਂ ਦੇ ਵਿੱਚ ਸਾਡੇ ਹਲਕੇ ਦੇ ਪਿੰਡਾਂ ਦੇ ਵਿੱਚ ਸਮਾਨੇ ਹਲਕੇ ਦੇ ਪਿੰਡਾਂ ਵਿੱਚ ਹਰ ਪਿੰਡ ਕੋਲ 19 ਕਿ ਜ਼ਮੀਨ ਹੁੰਦੀ ਹੈ ਕਿ ਉਹਦੇ ਨਾਲ ਪਿੰਡ ਦੇ ਕੰਮ ਹੋ ਜਾਇਆ ਕਰਨ ਪਰ ਆਪਣੇ ਲੀਡਰਾਂ ਦੇ ਦਬਾਅ ਦੇ ਕਾਰਨ ਤੇ ਪੁਰਾਣੇ ਬੰਦੇ ਆ ਜਿਨ੍ਹਾਂ ਨੇ ਜ਼ਮੀਨਾਂ ਦੱਬੀਆਂ ਹੋਈਆਂ ਪਿੰਡ ਨੂੰ ਇੱਕ ਪੈਸਾ ਨਹੀਂ ਮਿਲਦਾ ਮੈਨੂੰ ਕੱਲ ਕੋਈ ਕਹਿ ਰਿਹਾ ਸੀਗਾ ਵੀ ਬਠੋਈ ਕਲਾਂ ਦੇ ਵਿੱਚ 550 ਕਿੱਲੇ ਪੰਚਾਇਤੀ ਜ਼ਮੀਨ ਤੁਸੀਂ ਦੇਖੋ ਜੇ ਉਹਦੇ ਤੋਂ 100 ਕਿੱਲੇ ਪੰਚਾਇਤੀ ਜ਼ਮੀਨ ਵੀ ਛੁੱਟ ਜਾਂਦੀ ਹੈ 75000 ਰੁਪਏ ਰੇਟ ਹੈ 75 ਲੱਖ ਰੁਪਏ ਤਾਂ ਸਾਲ ਦਾ ਹੀ ਹੋ ਗਿਆ ਕਿੰਨੇ ਕੰਪਿੰਡਾ ਤੇ ਹੋ ਜਾਣ ਤੇ ਜੇ ਕੋਈ ਸਾਡੇ ਵਰਗਾ ਬੰਦਾ ਉਹ ਜ਼ਮੀਨਾਂ ਛੁੜਵਾਂਦਾ ਹੈ ਉਹ ਕੰਮ ਕਰਦਾ ਹੈ ਤਾਂ ਫਿਰ ਇਹ ਲੀਡਰ ਜਿਹੜੇ ਹੈਗੇ ਆ ਉਹ ਵਿੱਚ ਆ ਕੇ ਪਰਚੇ ਦਰਜ ਕਰੰਦੇ ਨੇ ਇੱਕ ਪਾਸੇ ਸਰਕਾਰ ਕਹਿੰਦੀ ਹੈ ਵੀ ਸ਼ਾਮਲ ਜ਼ਮੀਨਾਂ ਛੁੜਵਾਓ ਤਾਂ ਕਿ ਕਬਜ਼ੇ છੁੱਟਣ ਪਿੰਡਾਂ ਨੂੰ ਇਨਕਮ ਵਧੇ ਤੇ ਦੂਜੇ ਪਾਸੇ ਉਸੇ ਸਰਕਾਰ ਦੇ ਜਿਹੜੇ ਐਮਐਲਏ ਨੇ ਉਹ ਲੋਕਲ ਪੋਲਿਟਿਕਸ ਨੂੰ ਇਨਵੋਲਵ ਕਰਦੇ ਨੇ ਤੇ ਜਿਹੜਾ ਬੰਦਾ ਛੜਾਨ ਜਾ ਰਿਹਾ ਹੋਵੇ ਜਿਹੜਾ ਬੰਦਾ ਛੜਾ ਰਿਹਾ ਹੋਵੇ ਉਹਨਾਂ 'ਤੇ ਪਰਚੇ ਕਰੰਦੇ ਨੇ ਤਮੇ ਐਮਐਲਏ ਸਾਹਿਬ ਨੂੰ ਵੀ ਥੋੜੇ ਰਾਹੀ ਇੱਕ ਸਵਾਲ ਪੁੱਛਣਾ ਚਾਹੁੰਗਾ ਵੀ ਯਾਰ ਅੰਨਾ ਕੀ ਗੱਲ ਹੋ ਗਈ ਵੀ ਹਲੇ ਤਾਂ ਡੇਢ ਸਾਲ ਪਿਆ ਅੰਨਾ ਕਿਉਂ ਘਬਰਾਏ ਹੋਇਓ ਅੰਨਾ ਕਿਉਂ ਡਰੇ ਹੋਇਓ ਐਸਾ ਕੀ ਕਰਤਾ ਮੈਂ ਐਸਾ ਕੀ ਕਰਤਾ ਮੇਰੇ ਸਾਥੀਆਂ ਨੇ ਮੈਡੀਕਲ ਕੈਂਪ ਜੇ ਲਾ ਲੇ ਜੇ ਕੋ ਅੱਖਾਂ ਦੇ ਕੈਂਪ ਲਾ ਲੇ ਤਾਂ ਤੁਸੀਂ ਸਾਡਾ ਪਿੰਡਾਂ ਦੇ ਵਿੱਚ ਵੜਨਾ ਰੋਕਤਾ ਡਰੋਲੇ ਅਸੀਂ ਗਏ ਮੇਰੇ ਫੇਸਬੁੱਕ ਤੇ ਤੁਸੀਂ ਵੀਡੀਓ ਦੇਖ ਲਿਓ ਡਰੋਲੇ ਵਾਲੇ ਹੱਥ ਜੋੜ ਕੇ ਬਹਿ ਗਏ ਬੰਦੇ ਸਾਰੇ ਡਰੋਲਾ ਤੇ ਡਰੋਲੀ ਪਿੰਡਾਂਲੇ ਕਿ ਜੀ ਸਾਡੇ ਤੇ ਸਰਕਾਰ ਦਾ ਦਬਾਅ ਹੈ ਤੁਸੀਂ ਸਾਡੇ ਪਿੰਡ ਨਾ ਆਓ ਉਹ ਕਹਿੰਦੇ ਨੇ ਜੇਕਰ ਨੂੰ ਕੋੜਾ ਇਸ ਪਿੰਡ ਵਿੱਚ ਆਇਆ ਅਸੀਂ ਚਵੰਨੀ ਵੀ ਨਹੀਂ ਦਵਾਂਗੇ ਕੋਈ ਗ੍ਰਾਂਟ ਨਹੀਂ ਦਵਾਂਗੇ ਕੋਈ ਕੰਮ ਨਹੀਂ ਕਰਾਂਗੇ ਉਸ ਤੋਂ ਬਾਅਦ ਬਠੋਈ ਕਲਾਂ ਦੇ ਵਿੱਚ ਮੰਤਰੀ ਸਾਹਿਬ ਦਾ ਜੀਜਾ ਉਹ ਕਹਿੰਦਾ ਹੈ ਕਿ ਇੱਥੇ ਨਾ ਬੜੋ ਡਰੋਲੇ ਵਾਲੇ ਕਹਿੰਦੇ ਆ ਉੱਥੇ ਨਾ ਬੜੋ ਫਿਰ ਜੇ ਇਹਨਾਂ ਚੋਂ ਨਾ ਬੜੀਏ ਆਪਣੇ ਪਿੰਡ ਜ਼ਮੀਨ ਛਡਵਾਈਏ ਤਾਂ ਉਹਦਾ ਪਰਚਾ ਹੋ ਜਾਂਦਾ ਫਿਰ ਹੁਣ ਅਸੀਂ ਕੀ ਕਰੀਏ ਜੀ ਘਰਾਂ ਚ ਬਹਿ ਜਾਈਏ ਇਹ ਸਿਆਸੀ ਕਿਰਦਾਰ ਮੈਂ ਮਤਲਬ ਸਿਆਸੀ ਕਿਰਦਾਰ ਦੀ ਗੱਲ ਕਰਨਾ ਚਾਹੂੰਗਾ ਇਹ ਕਿ ਚੰਗਾ ਸਿਆਸੀ ਕਿਰਦਾਰ ਹੈ ਵੀ ਜੇ ਕੋਈ ਆਪਣੇ ਪਿੰਡ ਦੀ ਜ਼ਮੀਨ ਛਡਵਾ ਰਿਹਾ ਹੈ ਤਾਂ ਤੁਸੀਂ ਉਹਦੇ ਤੇ ਮੋਬਾਈਲ ਦਾ ਲੁੱਟ ਖੋ ਦਾ ਪਰਚਾ ਕਰਾ ਰਹੇ ਹੋ ਇੱਕ ਹੋਰ ਤੁਹਾਨੂੰ ਬੜਾ ਮੈਂ ਫੈਕਟ ਦੱਸਦਾ ਇਹਦੇ ਵਿੱਚ ਤਰੰਸ਼ਾਲਾ ਦੀ ਜ਼ਮੀਨ ਤੇ ਤਿੰਨ ਬੰਦਿਆਂ ਦਾ ਕਬਜ਼ਾ ਹੈ ਆ ਪੰਨੂ ਦਾ ਮੈਂ ਤੁਹਾਨੂੰ ਨਾਲ ਦੱਸਿਆ ਕਾਗਜ਼ ਦਿਖਾਇਆ ਤੇ ਉਹਦੇ ਤੇ ਗੁਰਜੀਤ ਸਿੰਘ ਦਾ ਵੀ ਕਬਜ਼ਾ ਹੈ ਗੁਰਜੀਤ ਸਿੰਘ ਸਾਡੇ ਉਲਟ ਸਰਪੰਚੀ ਇਲੈਕਸ਼ਨ ਦੇ ਵਿੱਚ ਲੜਿਆ ਸੀਗਾ ਤੇ ਸਾਹਬ ਨੇ ਉਹ ਇਲੈਕਸ਼ਨ ਲੜਾਇਆ ਸੀਗਾ ਉਹ ਇਹ ਬੰਦਾ ਇਹਨਾਂ ਸਾਰਿਆਂ ਨੇ ਜਾ ਕੇ ਕਹਿ ਕੇ ਦਬਾਅ ਪਾ ਕੇ ਕਹਿ ਲੋ ਜਾਂ ਕਹਿ ਲੋ ਜੀ ਵੀ ਮੈਂ ਤਾਂ ਹੁਣ ਦੂਸੀ ਰਮਿੰਦਰ ਦਾ ਸਰਪੰਚੀ ਜੀ ਵੀ ਮੈਂ ਤਾਂ ਹਾਰ ਗਿਆ ਉਹਦੇ ਤੋਂ ਵੀ ਘੱਟ-ਘੱਟ ਆਹ ਪਰਚਾ ਤਾਂ ਦਰਜ ਕਰੋ ਤਾਂ ਕਿ ਮੇਰੀ ਤਾਂ ਪਿੰਡ 'ਚ ਥੋੜੀ-ਬਹੁਤ ਬਣੇ ਇਹ ਕਹਿ ਕੇ ਇਹਨਾਂ ਸਾਰਿਆਂ ਨੇ ਐਫ ਆਈ ਆਰ ਰਜਿਸਟਰ ਕਰਾਈ ਹੈ ਯਾਰ ਕੀ ਸਾਰੇ ਦੇ ਸਾਰੇ ਪਿੰਡਾਂ ਦੀ ਜ਼ਮੀਨ ਅੱਜ ਤੋਂ ਨਹੀਂ 20 ਸਾਲਾਂ ਤੋਂ ਦੱਬੀ ਬੈਠੇ ਨੇ ਤੇ ਉਹ ਵੀ ਕਿਹੜੀ ਜ਼ਮੀਨ ਧਰਮਸ਼ਾਲਾ ਦੀ ਜ਼ਮੀਨ ਜਿੱਥੇ ਗਰੀਬਾਂ ਨੇ ਵਿਆਹ ਕਰਨਾ ਹੁੰਦੇ ਆ ਕੋਈ ਤਾਰਜ ਕਰਨਾ ਹੁੰਦਾ ਕੋ ਘੋਬ ਪਾਣਾ ਹੁੰਦਾ ਉਹ ਜਿਹੜਾ ਏਰੀਆ ਹੈਗਾ ਸਾਡੇ ਪਿੰਡ ਦਾ ਉਹ ਸਾਰਾ ਐਸ்சி ਬੀਸੀ ਕਮਿਊਨਿਟੀ ਉੱਥੇ ਰਹਿੰਦੀ ਹੈ ਉੱਥੇ ਵਾਲਮੀਕੀ ਕਮਿਊਨਿਟੀ ਰਹਿੰਦੀ ਹੈ ਤੇ ਉੱਥੇ ਹੀ ਇਹਨਾਂ ਨੇ ਕਬਜ਼ੇ ਕੀਤੇ ਹੋਏ ਨੇ ਤੇ ਉੱਥੇ ਤੁਸੀਂ ਆਪ ਜਾ ਕੇ ਵੀ ਪੁੱਛ ਸਕਦੇ ਹੋ ਇਹੀ ਕਹਿੰਦੇ ਆ ਵੀ ਇਹਨਾਂ ਲੋਕਾਂ ਨੇ ਜੀ ਸਾਨੂੰ 20 ਸਾਲ ਤੋਂ ਬੋਲਣ ਹੀ ਨਹੀਂ ਦਿੱਤਾ ਸਾਨੂੰ ਉਠਾ ਨਹੀਂ ਨਹੀਂ ਦਿੱਤਾ ਉਂਝੇ ਤੁਸੀਂ ਬੋਲਦੇ ਹੋ ਤਾਂ ਥੋੜੇ ਤੇ ਐਵੇਂ ਪਰਚੇ ਦਰਜ ਕਰਾਂ ਦੇ ਦੂਸਰੀ ਗੱਲ ਜਦੋਂ ਸਾਡੇ ਤੇ ਐਫ ਆਈ ਆਰ ਰਜਿਸਟਰ ਹੁੰਦੀ ਹੈ ਤੇ ਸਾਨੂੰ ਇੰਟੈਰੀਮ ਪ੍ਰੋਟੈਕਸ਼ਨ ਮਿਲਦੀ ਹੈ ਕੋਰਟ ਤੋਂ ਉਸ ਤੋਂ ਬਾਅਦ ਮੈਨੂੰ ਸਮਾਨੇ ਹਲਕੇ ਤੋਂ ਘੱਟੋ ਘੱਟ 200 300 ਫੋਨ ਆਏ ਹੋਣਗੇ ਜਿਹਦੇ ਵਿੱਚ ਸਾਫ ਦਾ ਸਰਪੰਚ ਵੀ ਨੇ ਕਾਉਂਸਲਰ ਵੀ ਨੇ ਪੰਚਾਇਤ ਮੈਂਬਰ ਵੀ ਨੇ ਆਮ ਬੰਦੇ ਵੀ ਨਹੀਂ ਇੱਕ ਬੰਦਾ ਕਹਿੰਦਾ ਜੀ ਵੀ ਮੇਰੀ ਤਾਂ ਦੁਕਾਨ ਸੀਗੀ ਸਿਰਫ ਪਰਚੂਨ ਦੀ ਤੇ ਮੇਰਾ ਇਹਨਾਂ ਦੇ ਸਰਪੰਚ ਨਾਲ ਪੰਗਾ ਪਿਆ ਉਹ ਸਰਪੰਚ ਨੇ ਮੇਰੇ ਤੇ ਹੀ ਪਰਚਾ ਦਰਜ ਕਰਵਾਤਾ ਇਹ ਸਾਰੇ ਬੰਦੇ ਸਾਡੇ ਹਲਕੇ ਦੇ ਵਿੱਚ ਓਵੇਂ ਹੀ ਐਫ ਆਈ ਆਰ ਆਪਣੇ ਤੇ ਰਜਿਸਟਰ ਕਰਵਾ ਕੇ ਬੈਠੇ ਨੇ ਜਿਵੇਂ ਸਾਡੇ ਤੇ ਹੋਈ ਹੈ ਕੋਈ ਸੁਣਵਾਈ ਨਹੀਂ ਹੈਗੀ ਕੁਝ ਹੋ ਨਹੀਂ ਹੈਗਾ ਕਈਆਂ ਕੋਲ ਤਾਂ ਵਿਚਾਰਿਆਂ ਕੋਲ ਪੈਸੇ ਵਕੀਲ ਨੂੰ ਦੇਣ ਨੂੰ ਵੀ ਨਹੀਂ ਹੈਗੇ ਤਿੰਨ ਤਿੰਨ ਮਹੀਨੇ ਛੇ ਛੇ ਮਹੀਨੇ ਆਪਣਾ ਘਰ ਛੱਡ ਕੇ ਬਾਹਰ ਰਹਿੰਦੇ ਨੇ ਇਹ ਸਾਰੇ ਬੰਦਿਆਂ ਨਾਲ ਅਸੀਂ ਗੱਲ ਕੀਤੀ ਹੈ ਸਾਰੇ ਬੰਦਿਆਂ ਨੂੰ ਇਕੱਠੇ ਕਰਾਂਗੇ ਤੇ ਬਹੁਤ ਜਲਦੀ ਜਿਵੇਂ ਪਹਿਲੇ ਅਸੀਂ ਨੌਜਵਾਨ ਜਗਾਓ ਯਾਤਰਾ ਕੰਢੀ ਸੀਗੀ ਅਸੀਂ ਹੁਣ ਹਲਕਾ ਜਗਾਓ ਮਿਸ਼ਨ ਸ਼ੁਰੂ ਕਰਾਂਗੇ ਜਿਹਦੇ ਵਿੱਚ ਪਿੰਡਾਂ ਪਿੰਡਾਂ ਦੇ ਵਿੱਚ ਜਾ ਕੇ ਜਿਨ੍ਹਾਂ ਲੋਕਾਂ ਨਾਲ ਤੱਕੇ ਹੋਏ ਨੇ ਜਿਨ੍ਹਾਂ ਲੋਕਾਂ ਤੇ ਐਵੇਂ ਦੇ ਕੇਸ ਰਜਿਸਟਰ ਹੋਏ ਨੇ ਉਹਨਾਂ ਦੀ ਜਾ ਕੇ ਮਦਦ ਕਰਾਂਗੇ ਉਹਨਾਂ ਦੇ ਨਾਲ ਕੰਦੇ ਨਾਲ ਕੰਦਾ ਜੋੜ ਕੇ ਖੜਾਂਗੇ ਤੇ ਉਹਨਾਂ ਨੂੰ ਇਸ ਜਿਹੜੇ ਚੰਗਲ 'ਚ ਫਸੇ ਹੋਏ ਨੇ ਕਾਨੂੰਨੀ ਚੰਗਲ ਕਹਿ ਲਓ ਜਾਂ ਐਫ ਆਈ ਆਰ ਦੇ ਕਿਸੇ ਚੰਗਲ 'ਚ ਕਹਿ ਲਓ ਉਹਦੇ ਤੋਂ ਕੱਢਾਂਗੇ ਤੇ ਬਹੁਤ ਜਲਦੀ ਜੀ ਕਰ ਲੂਗੀ ਬਹੁਤ ਜਲਦੀ ਅਸੀਂ ਇਹ ਹਲਕਾ ਜਗਾਓ ਮਿਸ਼ਨ ਉਹਨਾਂ ਲੋਕਾਂ ਵਾਸਤੇ ਸ਼ੁਰੂ ਕਰਾਂਗੇ ਜਿਹੜੇ ਕਹਿੰਦੇ ਨੇ ਵੀ ਸਾਡੇ ਤੇ ਵੀ ਨਜਾਇਜ਼ ਪਰਚੇ ਹੋਏ ਨੇ ਬਗੈਰ ਕਿਸੇ ਗੱਲ ਤੋਂ ਹੋਏ ਨੇ ਬਗੈਰ ਕਿਸੇ ਵਾਰਦਾਤ ਤੋਂ ਹੋਏ ਨੇ ਸਾਨੂੰ ਤਾਂ ਬਸ ਉੱਤੇ-ਸੁੱਤੇ ਪਤਾ ਚੱਲਿਆ ਜਾਂ ਪੁਲਿਸ ਚੱਕੇ ਲੈ ਗਈ ਜਾਂ ਕਿਸੇ ਨਰਸਤਾ ਵੀ ਪਰਚਾ ਦਰਜ ਹੋ ਗਿਆ ਜੀ ਤੇ ਆਪਣਾ ਘਰ ਛੱਡ ਲਿਆ ਹਾਂਜੀ ਇਸ ਤਰ੍ਹਾਂ ਤੁਸੀਂ ਕਹੋਗੇ ਝੂਠਾ ਪਰਚਾ ਹੋਇਆ ਹੈ ਜਾਂ ਦੂਕਾ ਦੇ ਹੋ ਰਹੇ ਤੁਸੀਂ ਹੁਣ ਇਹਦੇ ਖਿਲਾਫ ਕੋਈ ਡਿਫਰਮੇਸ਼ਨ ਵੀ ਕਰੋਗੇ ਅਸੀਂ ਇਹਦੇ ਖਿਲਾਫ ਡੀਜੀਪੀ ਸਾਹਿਬ ਨੂੰ ਇਨਕੁਆਇਰੀ ਲਗਾਈ ਹੈ ਜੀ ਤੇ ਇਨਕੁਆਇਰੀ ਦੇ ਵਿੱਚ ਉੱਥੇ ਉਹਨਾਂ ਨੇ ਸ਼ੁਰੂ ਵੀ ਕਰਤਾ ਐਥੋਂ ਮਿਸਲ-ਮਿਸਲ ਜਾ ਚੁੱਕੀ ਹੈ ਮੇਰੇ ਖਲ ਸਾਰੀ ਥਾਂਨੇ ਤੋਂ ਤੇ ਅਸੀਂ ਐਥੋਂ ਕੋਰਟ ਤੋਂ ਪ੍ਰੋਟੈਕਸ਼ਨ ਵੀ ਲੈ ਲਈ ਅਰੇਸਟ ਪ੍ਰੋਟੈਕਸ਼ਨ ਵੀ ਲੈ ਲਈ ਤੇ ਹੁਣ ਜਦੋਂ ਐਫਆਈਆਰ ਰਜਿਸਟਰ ਹੋਈ ਤਾਂ ਚੌਥੇ ਪੰਜਵੇਂ ਦਿਨੀ ਮੈਂ ਨਾਮ ਨਹੀਂ ਦੱਸ ਸਕਦਾ ਸਾਨੂੰ ਫੋਨ ਆਨੇ ਸ਼ੁਰੂ ਹੋ ਗਏ ਕਿ ਸਮਝੌਤਾ ਕਰ ਲਓ ਸਮਝੌਤਾ ਕਰ ਲਓ ਅਸੀਂ ਸਮਝੌਤਾ ਕਰਾ ਦਿੰਨੇ ਆਂ ਅਸੀਂ ਉੱਤੇ ਰਸਤਾ ਵੀ ਬਣਾ ਦੰਨੇ ਜਿਹੜਾ ਰਸਤਾ ਨਜਾਇਜ਼ ਕਬਜ਼ਾ ਸੀਗਾ ਪਰ ਉਹ ਸਟੇਜ ਸਮਝੌਤਾ ਕਰਨ ਦੀ ਨਿਕਲ ਚੁੱਕੀ ਸੀ ਚਾਰ ਦਿਨ ਸਮਝੌਤਿਆਂ ਦੇ ਕਾਲ ਆਉਂਦੇ ਰਹੇ ਪੰਜਵੇਂ ਦਿਨ ਤੋਂ ਫੇਰ ਟਮਕੀਆਂ ਦੇ ਕਾਲ ਆਣ ਲੱਗੇ ਕਿ ਹੁਣ ਅਸੀਂ ਤੁਹਾਨੂੰ ਦਿਖਾਵਾਂਗੇ ਪਿੰਡ ਵਿੱਚ ਕਿਵੇਂ ਰਹੀਦਾ ਹੈ ਹੁਣ ਅਸੀਂ ਤੁਹਾਨੂੰ ਦਿਖਾਵਾਂਗੇ ਸਰਕਾਰ ਕੀ ਹੁੰਦੀ ਹੈ ਸਰਕਾਰ ਦੀ ਪਾਵਰ ਕੀ ਹੁੰਦੀ ਹੈ ਉਹ ਸਾਰਾ ਹੁਣ ਤੁਹਾਨੂੰ ਆਉਣ ਵਾਲੇ ਦਿਨਾਂ ਦੇ ਵਿੱਚ ਪਤਾ ਲੱਗੂਗਾ ਉਹ ਹਲੇ ਤੱਕ ਵੀ ਆ ਰਹੇ ਨੇ ਮੈਂ ਇੱਕ ਹੋਰ ਗੱਲ ਤੁਹਾਨੂੰ ਕਹਿਣਾ ਚਾਹੂੰਗਾ ਜਦੋਂ ਮੈਂ ਪਿੰਡਾਂ ਦੇ ਵਿੱਚ ਜਾਣਾ ਸ਼ੁਰੂ ਕੀਤਾ ਮੇਰੇ ਕੋਲ ਪੰਜਾਬ ਪੁਲਿਸ ਦੀ 2019 ਤੋਂ ਪ੍ਰੋਟੈਕਸ਼ਨ ਸੀਗੀ ਮੇਰੀ ਸਿਕਿਉਰਿਟੀ ਵਿਡਰੋ ਕਰ ਲਈ ਉਸ ਤੋਂ ਬਾਅਦ ਆ ਮੇਰੇ ਘਰ ਦੀ ਰੇਕੀ ਹੋ ਰਹੀ ਹੈ ਐਵੇਂ ਦੀ ਇੱਕ ਗੱਡੀ ਲਗਾਤਾਰ ਉਥੋਂ ਚੱਕਰ ਕੱਟ ਰਹੀ ਹੈ ਇਸ ਤੋਂ ਇਲਾਵਾ ਪਿੰਡ ਵਾਲੇ ਕਹਿੰਦੇ ਨੇ ਕਿ ਜਲੰਧਰ ਨੰਬਰ ਦੀਆਂ ਤਿੰਨ ਗੱਡੀਆਂ ਲਗਾਤਾਰ ਤੁਹਾਡੇ ਘਰ ਦੇ ਗਲੀ ਦੇ ਆਰ-ਬਾਰ ਚੱਕਰ ਕੱਟਦੇ ਨੇ ਤੁਹਾਡੇ ਘਰ ਜਾਣ ਦਾ ਟਾਈਮ ਦੇਖਦੇ ਨੇ ਤੁਹਾਡੇ ਘਰ ਆਉਣ ਦਾ ਟਾਈਮ ਦੇਖਦੇ ਨੇ ਥੋੜੇ ਪਰਿਵਾਰ ਦੇ ਨਜ਼ਰਾਂ ਦਾ ਟਾਈਮ ਦੇਖਦੇ ਨੇ ਕਦੇ-ਕਦੇ ਕੋਈ ਗੱਡੀ ਨਿਕਲਦੀ ਹੈ ਤੁਹਾਡੇ ਪਰਿਵਾਰ ਦੀਆਂ ਥੋੜੀ ਤਾਂ ਇਹ ਗੱਡੀਆਂ ਪਿੱਛੋਂ 1/2 ਕਿਲੋਮੀਟਰ ਡਿਫਰੈਂਸ ਰੱਖ ਕੇ ਨਾਲ ਚੱਲ ਰਹੀਆਂ ਹੁੰਦੀਆਂ ਨੇ ਇਹ ਸਾਰੀ ਵੀ ਸਾਡੀ ਸੀਸੀਟੀਵੀ ਫੂਟੇਜ ਜਿਹੜੀ ਹੈਗੀ ਹੈ ਤੇ ਜਿਹੜੀਆਂ ਇਹ ਫੋਟੋ ਹੈਗੀਆਂ ਮੈਂ ਏਡੀਜੀਪੀ ਸਿਕਿਉਰਿਟੀ ਸਾਹਿਬ ਨੂੰ ਸਬਮਿਟ ਕਰਵਾਈਆਂ ਨੇ ਅੱਜ ਤੇ ਉਹਨਾਂ ਨੂੰ ਪਹਿਲਾਂ ਵੀ ਮੈਂ ਕਾਫੀ ਐਵੇਂ ਕਿਉਂਕਿ ਮੈਂ 2019 ਤੋਂ ਥ੍ਰੈਟ ਦੇ ਵਿੱਚ ਥ੍ਰੈਟ ਪਰਸੈਪਸ਼ਨ ਦੇ ਵਿੱਚ ਹੈਗਾ ਪਹਿਲਾਂ ਵੀ ਮੈਂ ਮੇਰੀਆਂ ਬਹੁਤ ਚੀਜ਼ਾਂ ਕੀਤੀਆਂ ਨੇ ਇੰਟੈਲੀਜੈਂਸ ਬਿਊਰੋ ਤੋਂ ਮੇਰੇ ਕੋਲ ਟੀਮ ਆਈ ਘਰ ਦੇ ਵਿੱਚ ਤੇ ਉਹਨਾਂ ਨੇ ਕਿਹਾ ਕਿ ਤੁਹਾਨੂੰ ਥ੍ਰੈਟ ਹੈਗਾ ਤੇ ਤੁਸੀਂ ਆਪਣਾ ਬਹੁਤ ਖਾਸ ਧਿਆਨ ਰੱਖਣਾ ਪਰ ਪਟਿਆਲਾ ਪੁਲਿਸ ਕਹਿੰਦੀ ਹੈ ਕਿ ਕੋਈ ਥ੍ਰੈਟ ਨਹੀਂ ਹੈਗਾ ਹੁਣ ਮੈਨੂੰ ਨਹੀਂ ਪਤਾ ਵੀ ਜਿਹੜੀ ਆਈਬੀ ਹੁੰਦੀ ਹੈ ਮਤਲਬ ਦੇਸ਼ ਦਾ ਅੱਖ ਔਰ ਕੰਨ ਹੁੰਦਾ ਇੰਟੈਲੀਜੈਂਸ ਬਿਊਰੋ ਆਫ ਇੰਡੀਆ ਜੇ ਉਹ ਕਹਿ ਰਹੇ ਨੇ ਮੈਨੂੰ ਕਿਹਾ ਤੁਸੀਂ ਧਿਆਨ ਰੱਖੋ ਤੁਹਾਨੂੰ ਥ੍ਰੈਟ ਹੈਗਾ ਪਰ ਇਹ ਜਿਹੜੀ ਏਜੰਸੀ ਹੈ ਆਪਣੀ ਜ਼ਿਲ੍ਹੇ ਦੀ ਇਹ ਕਹਿੰਦੀ ਹੈ ਜੀ ਨਹੀਂ ਕੋਈ ਥ੍ਰੈਟ ਨਹੀਂ ਹੈਗਾ ਤਾਂ ਹੁਣ ਇਸ ਚੀਜ਼ ਨੂੰ ਸਿਆਸੀ ਰੰਜਿਸ਼ ਨਾਲ ਜੋੜੀਏ ਜਾਂ ਕਿਸ ਚੀਜ਼ ਨਾਲ ਜੋੜੀਏ ਸਾਨੂੰ ਨਹੀਂ ਪਤਾ ਤੇ ਮੇਰਾ ਆਪਣਾ ਨਿਊਜ਼ ਚੈਨਲ ਹੁੰਦੇ ਹੋਏ ਵੀ ਮੈਂ ਕਦੀ ਆਪਣੀ ਸਿਕਿਉਰਿਟੀ ਵਾਸਤੇ ਕਦੀ ਕੋਈ ਖਬਰ ਨਹੀਂ ਚਲਾਈ ਹੈ ਅੱਜ ਪਹਿਲੀ ਵਾਰ ਮੈਂ ਚਲਾ ਰਿਹਾ ਹਾਂ ਜਦੋਂ ਮੇਰੇ ਫੈਮਿਲੀ ਤੇ ਗੱਲ ਆਈ ਹੈ ਜਾਂ ਇਹ ਮਤਲਬ ਬਹੁਤ ਜ਼ਿਆਦਾ ਵਾਰਦਾਤਾਂ ਹੁਣ ਵਧ ਗਈਆਂ ਪਿੱਛੇ ਤੁਹਾਡੀ ਸਿਕਿਉਰਿਟੀ ਜਿਹੜੀ ਹੈ ਉਹ ਵਾਪਸ ਹੋਈ ਹੈ ਜਦੋਂ ਤੋਂ ਮੈਂ ਪਿੰਡਾਂ ਚ ਜਾਣਾ ਸ਼ੁਰੂ ਕੀਤਾ ਜੀ ਅੱਛਾ ਜੀ ਮੈਂ ਸਪਟੰਬਰ ਦੇ ਵਿੱਚ ਮੇਰੀ ਸਿਕਿਉਰਿਟੀ ਵਿਡਰੋ ਹੋਈ ਉਸ ਤੋਂ ਬਾਅਦ ਅਕਤੂਬਰ ਦੇ ਵਿੱਚ ਮੈਨੂੰ ਫੇਰ ਇਹਨਾਂ ਨੇ ਦਿੱਤੀ ਨਵੰਬਰ ਦੇ ਵਿੱਚ ਫੇਰ ਵਿਡਰੋ ਕਰ ਲਈ ਮਤਲਬ ਰਾਜਨੀਤੀ ਅਜੀ ਸ਼ਾਇ ਹੋਗੀ ਜੀ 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 ਪਰ ਮੈਨੂੰ ਉਹਦਾ ਕੋਈ ਉਹ ਨਹੀਂ ਹੈਗਾ ਠੀਕ ਹੈ ਅਸੀਂ ਚਿੱਟੀਆਂ ਪਾੰਨੇ ਆ ਉਹ ਕਰਦੇ ਆ ਇੰਟੈਲੀਜੈਂਸ ਬਿਊਰੋ ਕਹਿੰਦਾ ਹੈ ਜੀ ਥ੍ਰੈਟ ਹੈਗਾ ਤੇ ਪਟਿਆਲਾ ਪੁਲਿਸ ਕਹਿੰਦੀ ਹੈ ਨਹੀਂ ਹੈਗਾ ਤਾਂ ਚਲੋ ਠੀਕ ਹੈ ਉਹ ਇਹਨਾਂ ਦਾ ਜੋ ਪ੍ਰੋਸੀਜਰਲ ਹੈ ਉਹ ਇਹਨਾਂ ਨੇ ਦੇਖਣਾ ਹੈ ਇਹਨਾਂ ਚੀਜ਼ਾਂ ਦੇ ਨਾਲ ਨਹੀਂ ਤੁਸੀਂ ਕਿਸੇ ਨੂੰ ਰੋਕ ਸਕਦੇ ਵੀ ਤੁਸੀਂ ਐਫ ਆਈ ਆਰ ਰਜਿਸਟਰ ਕਰ ਦੋਗੇ ਵੀ ਇਹਨੇ ਮੋਬਾਈਲ ਖੋਲਿਆ ਕੱਲ ਨੂੰ ਐਫ ਆਈ ਆਰ ਰਜਿਸਟਰ ਕਰ ਲਓਗੇ ਮੈਂ ਕਿਸੇ ਦੀ ਮੱਝ ਖੋਲ ਲਈ ਜਾਂ ਕੱਲ ਨੂੰ ਫਿਰ ਇੱਕ ਹੋਰ ਐਫ ਆਈ ਆਰ ਸ਼ਾਇਦ ਮੇਰੇ ਤੇ ਕਰ ਦੇਣ ਵੀ ਮੈਂ ਕਿਸੇ ਦੀ ਮੋਟਰ ਤੋਂ ਜਾ ਕੇ 5 ਲੀਟਰ ਪਾਣੀ ਭਰ ਲਿਆ ਠੀਕ ਹੈ ਇਹ ਲੋਕਾਂ ਨੂੰ ਪਤਾ ਹੈ ਹੁਣ ਲੋਕ ਬਹੁ ਉਹ ਹੁਣ ਬੇਵਕੂਫ ਨਹੀਂ ਹੈਗੇ ਉਹਨਾਂ ਨੂੰ ਸਾਰੀ ਚੀਜ਼ਾਂ ਦਿਖਦੀਆਂ ਹਨ ਅੰਨਾ ਜਿਆਦਾ ਡਰ ਅੰਨਾ ਜਿਆਦਾ ਉਹ ਸਾਡੇ ਤੋਂ ਡਰਨ ਦੀ ਲੋੜ ਨਹੀਂ ਹੈਗੀ ਐਮਐਲਏ ਸਾਹਿਬ ਨੂੰ ਪਰ ਉਹ ਜਿਆਦਾ ਡਰ ਰਹੇ ਨੇ ਕਿਉਂਕਿ ਹਾਲ ਤੱਕ ਟਾਈਮ ਵੀ ਬਹੁਤ ਪਿਆ ਹਾਲ ਤੱਕ 1.5 ਸਾਲ ਪਿਆ ਹੈ ਕਰਨ ਕੋਈ ਆંકੜਾ ਹੈਗਾ ਕਿੰਨੇ ਕ ਬੰਦੇ ਦੇ ਪਰਚੇ ਜਿਹੜੇ ਕਹਿੰਦੇ ਤੁਸੀਂ ਨਜਾਇਜ਼ ਪਰਚੇ ਉਹਨਾਂ ਦੇ ਹੋਏ ਆ ਜਿਨ੍ਹਾਂ ਨੂੰ ਮੈਂ ਹੁਣ ਪਿੰਡ 'ਚ ਜਾਇਆ ਕਰੂੰਗਾ ਜੀ ਉੱਥੇ ਉਹ ਲੋਕ ਵੀ ਆਇਆ ਕਰਨਗੇ ਤੇ ਆਪਣੇ ਕਾਗਜ਼ ਵੀ ਲੈ ਕੇ ਆਇਆ ਕਰਨਗੇ ਬਹੁਤ ਜਲਦੀ ਤੁਸੀਂ ਪਿੰਡਾਂ ਦੇ ਵਿੱਚ ਮੇਰੀਆਂ ਚੌਪਾਲ ਲੱਗਦੇ ਦੇਖੋਗੇ ਜਿੱਥੇ ਉਹ ਲੋਕ ਆਇਆ ਕਰਨਗੇ ਤੇ ਆਪਣੀ ਮੁਸ਼ਕਲਾਂ ਤੇ ਐਵੇਂ ਦੇ ਹੋਏ ਹੋਏ ਤੱਕਿਆਂ ਨੂੰ ਜਾਗਰੂਕ ਕਰੇਗਾ ਕਰਨ ਇਹ ਕਿ ਕਈ ਸਿਆਸੀ ਪਾਰਟੀਆਂ ਨੇ ਵੀਡੀਓ ਜਾਰ ਚੀਨ ਨੂੰ ਕਿਵੇਂ ਦੇਖਦੇ ਹੋ ਜਿਵੇਂ ਕਾਂਗਰਸ ਹੋ ਗਿਆ ਕਾਲੀ ਦਾ ਲੋਗ ਇਹ ਹੱਥ ਤੇ ਜਾ ਰਿਹਾ ਲੱਗਦਾ ਕਿਥੇ ਨਿਕਤੇ ਸਮਰਥਕ ਚ ਹੈਗੇ ਤੁਹਾਡੇ ਸਾਡੇ ਸਾਰੇ ਜਾਨੇ ਸਮਰਥਨ ਨੇ ਜੀ ਗੱਲ ਤਾਂ ਸਿਆਸੀ ਕਿਰਦਾਰ ਦੀ ਹੁੰਦੀ ਹੈ ਜੇ ਕਿਸੇ ਦਾ ਸਿਆਸੀ ਕਿਰਦਾਰ ਹੀ ਐਵੇਂ ਦਾ ਹੋਵੇ ਇੱਕ ਬੰਦਾ ਮੇਰੀ ਗੱਡੀ ਚ ਚਲਾਉਂਦਾ ਹੈ ਉਹਦੀ 20000 ਤਨਖਾਹ ਹੈ ਉਹਦਾ ਵੀ ਨਾਂ ਪਰਚੇ ਚ ਪਵਾਤਾ ਇਹਨੂੰ ਤੁਸੀਂ ਸਿਆਸੀ ਕਿਰਦਾਰ ਕਹੋਗੇ ਇੱਕ ਬੰਦਾ ਉੱਥੇ ਹੈ ਹੀ ਨਹੀਂ ਉਹਦੀ ਮੋਬਾਈਲ ਦੀ ਲੋਕੇਸ਼ਨ ਕਿਤੇ ਹੋਰ ਦੀ ਆ ਰਹੀ ਹੈ ਉਹਦਾ ਵੀ ਨਾਮ ਵਿੱਚ ਪਤਾ ਇਹਨੂੰ ਤੁਸੀਂ ਸਿਆਸੀ ਕਿਰਦਾਰ ਕਹੋਗੇ ਸਿਆਸਤ ਦਾ ਵੀ ਇੱਕ ਲੈਵਲ ਹੁੰਦਾ ਨਾ ਤੁਸੀਂ ਉਸ ਲੈਵਲ ਦੀ ਸਿਆਸਤ ਕਰੋ ਤੁਸੀਂ ਮੇਰੇ ਤੇ ਕਰੋ ਤੁਸੀਂ ਉਹ ਗਰੀਬ ਨੂੰ ਕਰ ਰਹੇ ਹੋ ਜਿਹੜਾ ਵਿਚਾਰਾ ਆਂਦਾ ਹੀ BPL ਫੈਮਿਲੀ ਚ ਹੈ ਉਹਦੇ ਤੇ ਵੀ FIR ਕਰ ਰਹੇ ਹੋ ਜਿਹੜਾ ਉੱਥੇ ਮੋਬਾਈਲ ਲੋਕੇਸ਼ਨ ਹੀ ਨਹੀਂ ਆ ਰਹੀ ਉਹਦੇ ਤੇ ਵੀ FIR ਕਰਾ ਰਹੇ ਹੋ ਤੇ ਇਹਦੇ ਵਿੱਚ ਮੇਨ ਗੱਲ ਇਹੀ ਹੈ ਵੀ ਅਸੀਂ ਪਿੰਡਾਂ ਚ ਨਾ ਜਾਈਏ ਅਸੀਂ ਕੋਈ ਕੰਮ ਨਾ ਕਰੀਏ ਮੇਰੇ ਕੋਲ ਤਾਂ ਬਹੁਤ ਲੋਕਾਂ ਨੇ ਭੇਜਿਆ ਜੀ ਉਹ ਐ ਕਹਿੰਦੇ ਆ ਕਹਿੰਦੇ ਆ ਪਰ ਚਲੋ ਹੌਨ ਰਿਪੋਰਟ ਗੱਲਾਂ ਨਹੀਂ ਹੈਗੀਆਂ ਪਰ ਮੇਨ ਇਹ ਹੀ ਹੈ ਕਿ ਸਾਡੇ ਪਿੰਡਾਂ ਚ ਤੇ ਸਾਡੇ ਕੰਮ ਕਰਨ ਤੋਂ ਦਿੱਕਤ ਹੈ ਸਾਰੀ ਤਾਂ ਇਹ ਚੀਜ਼ਾਂ ਹੋ ਰਹੀਆਂ ਨੇ ਨਹੀਂ ਤਾਂ ਜਦੋਂ ਕੰਮ ਹੋ ਗਿਆ ਡਿਊਟੀ ਮੈਜਿਸਟ੍ਰੇਟ ਹੀ ਚਲੇ ਗਏ ਸਾਰੀ ਨਿਸ਼ਾਨਦੇਹੀ ਹੋ ਗਈ ਪੁਲਿਸ ਚਲੀ ਗਈ ਤੋਂ ਉਤੋਂ ਬਾਅਦ ਕਾਦੀ ਲੜਾਈ ਹੋਣੀ ਸੀ ਜੇ ਲੜਾਈ ਹੁੰਦੀ ਤਾਂ ਮੌਕੇ ਤੇ ਹੁੰਦੀ ਉਹ ਬੰਦੇ ਮੌਕੇ ਤੇ ਆ ਕੇ ਕਹਿੰਦੇ ਨਾ ਜੀ ਇਹ ਸਾਡੀ ਦੁਆਰ ਹੈ ਇਹ ਸ਼ਾਮਲਾਟ ਨਹੀਂ ਹੈਗੀ ਉੱਥੇ ਮੈਜਿਸਟ੍ਰੇਟ ਖੜਾ ਸੀ ਕਾਨੂੰਨਗੋ ਖੜਾ ਸੀ ਉਹਨੂੰ ਦੱਸ ਦਿੰਦੇ ਕਿ ਭਾਈ ਇਹ ਰਿਆ ਰਿਕਾਰਡ ਇਹ ਰਿਆ ਲਠਾ ਇਹ ਤੇਰੀ ਦੁ ਕਿਸੇ ਬੀਡੀਪੀ ਨੇ ਕਿਸੇ ਮੈਜਿਸਟ੍ਰੇਟ ਨੇ ਕਿਸੇ ਆਈਓ ਨੇ ਕਿਸੇ ਬੰਦੇ ਨੇ ਸਰਕਾਰੀ ਨੇ ਰਿਪੋਰਟ ਲਿਖਿਆ ਕਿ ਉੱਥੇ ਲੜਾਈ ਹੋ ਗਈ ਜਾਂ ਉੱਥੇ ਲੋਕ ਰਾਜ਼ੀ ਨਹੀਂ ਸੀ ਕੁਝ ਵੀ ਨਹੀਂ ਸੀ ਸਭ ਕੁਝ ਸ਼ਾਂਤੀ ਨਾਲ ਹੋਇਆ ਪਹਿਲਾਂ ਹਲਕਿਆਂ ਦੇ ਦਫ਼ਤਰ ਖੋਲੇ ਹੁਣ ਆਨਲਾਈਨ ਟਾਈਮ 'ਚ ਕਰੋ ਤਾਂ ਇਹ ਦੁਬਾਰਾ ਸ਼ੁਰੂਆਤ ਹੋਈ ਕਿਉਂ ਸਾਡੇ ਹਲਕਿਆਂ ਦੇ ਦਫ਼ਤਰ ਅੱਜ ਵੀ ਚੱਲ ਰਹੇ ਨੇ ਜੀ ਮੈਂ ਇੱਕ ਦਿਨ ਦੇ ਵਿੱਚ 10 ਤੋਂ 15 ਬੰਦਿਆਂ ਦੇ ਕੰਮ ਕਰਾਨਾ ਹੈ ਔਰ ਬਿਲਕੁਲ छाਤੀ ਠੋਕ ਕੇ ਕਰਾਨਾ ਹੈ ਮੇਰੇ ਕੋਲ ਪੂਰੀ ਲਿਸਟ ਪਈ ਹੈ ਚਾਹੇ ਕਿਸੇ ਦੇ ਰਾਸ਼ਨ ਕਾਰਡ ਹੈ ਚਾਹੇ ਕਿਸੇ ਦੀ ਲਾਲ ਕਾਪੀ ਬਣਦੀ ਹੈ ਚਾਹੇ ਆਯੁਸ਼ਮਾਨ ਯੋਜਨਾ ਹੈ ਚਾਹੇ ਕੱچے ਘਰਾਂ ਦੇ ਹਨ ਆਪਣੇ ਇੱਥੇ ਸਰਕਾਰ ਨੇ ਉਹਨੇ ਚੀਜ਼ਾਂ ਨਹੀਂ ਕਰਾਈਆਂ ਜਿੰਨੇ ਅਸੀਂ ਉਹ 2 ਮਹੀਨੇ ਚ ਕਰਾਤੇ ਸੁਲਤਾਨਪੁਰ ਤੇ ਡਕਾਲਾ ਸਾਡੀ ਪੂਰੀ ਪ੍ਰੋਫੈਸ਼ਨਲ ਟੀਮ ਬੈਠੀ ਹੈ ਉੱਥੇ ਹੀ ਫਿੰਗਰਪ੍ਰਿੰਟ ਹੋ ਕੇ ਉੱਥੇ ਹੀ ਫਾਰਮ ਅਪਲੋਡ ਹੁੰਦੇ ਨੇ ਤੇ ਸਾਰਿਆਂ ਦੇ ਕੰਮ ਹੁੰਦੇ ਨੇ ਤੇ ਹੁੰਦੇ ਰਹਿਣਗੇ ਜਦ ਤੱਕ ਮੈਂ ਹੁੰਦਾ ਹੈ ਜਿਵੇਂ ਤੁਹਾਡੇ ਸਾਥੀਆਂ ਦੇ ਉੱਤੇ ਵੀ ਪਰਚੇ ਦਰਜ ਹੋਇਆ ਜਿਵੇਂ ਤੁਸੀਂ ਦੱਸ ਰਹੇ ਕੁਝ ਸਾਥੀ ਮੌਜੂਦ ਵੀ ਨਹੀਂ ਸੀਗੇ ਇਹ ਕੀ ਹੈ ਕਿ ਤੁਹਾਡੇ ਤੋਂ ਲੋਕਾਂ ਨੂੰ ਤੋੜਨ ਦੀ ਅ ਮੇਰੇ ਭਰਾ ਮੇਰੇ ਵਰਕਰ ਮੇਰੇ ਲੋਕ ਤਾਂ ਜੀ ਨਹੀਂ ਟੁੱਟਣਗੇ ਇਹ ਤਾਂ ਨਾਲ ਹੀ ਖੜੇ ਰਹਿਣਗੇ ਇਹਨਾਂ ਨੂੰ ਗਲਤਫਹਿਮੀ ਆ ਫਿਰ ਉਹੀ ਗੱਲ ਆ ਜਾਂਦੀ ਹੈ ਵੀ ਸਿਆਸੀ ਕਿਰਦਾਰ ਉਹ ਨਹੀਂ ਹੈਗਾ ਵੀ ਸਮਝਪਾਨ ਵੀ ਕਿਹੜੀ ਚੀਜ਼ ਹੈ ਜਿਹੜੀ ਲੋਕਾਂ ਨੂੰ ਨਾਲ ਜੋੜਦੀ ਹੈ ਤਾਂ ਭਗਵੰਤ ਇਹ ਤੁਹਾਨੂੰ ਦੱਸਾਂਗੇ ਇਹਨਾਂ ਦਾ ਵੀ ਨਾਂ ਐਫ ਆਈ ਆਰ 'ਚ ਹੈ ਤੇ ਇਹਨਾਂ ਦੀ ਮੋਬਾਈਲ ਲੋਕੇਸ਼ਨ ਵੀ ਉੱਥੇ ਦੀ ਨਹੀਂ ਸੀਗੀ ਤੇ ਕਿਉਂ ਹੋਇਆ ਹੈ ਆਪ ਦੱਸਾਂਗੇ ਆਹਟ ਇਹਨਾਂ ਦੀ ਇੱਕ ਵਧੀਆ ਕੰਮ ਕਰ ਰਹੇ ਨੇ ਇਹਨਾਂ ਨੂੰ ਏਸੀ ਵੀ ਕੌਣ ਹੈ ਵੀ ਨਾ ਤਾਂ ਇਹਨਾਂ ਨੇ ਕੋਈ ਫੰਡ ਕਿਸੇ ਸਰਕਾਰ ਤੋਂ ਲੈਣਾ ਨਾ ਕਿਸੇ ਤੋਂ ਕੋਈ ਪੈਸਾ ਲੈਣਾ ਆਪਣੇ ਕੋਲੋਂ ਪੈਸੇ ਲਾ ਕੇ ਲੋਕਾਂ ਦੇ ਘਰ ਘਰ ਜਾ ਕੇ ਮੁਸ਼ਕਲਾਂ ਸੁਣਨੇ ਨੇ ਹੱਲ ਕਰ ਰਹੇ ਨੇ ਤੇ ਅੱਜ ਜਿਹੜੇ ਮੰਤਰੀ ਸਾਹਿਬ ਨੇ ਜਿਹੜੇ ਪਰਚੇ ਕਰਾ ਰਹੇ ਨੇ ਅਸੀਂ ਉਹਨਾਂ ਵਾਸਤੇ ਵੀ ਕੰਮ ਕੀਤਾ ਮੰਤਰੀ ਬਣਾਇਆ ਰਣੂ ਉਹਨਾਂ ਦਾ ਧਰ ਘਰਾਂ ਦੇ ਕੋਲੋਂ ਵਾਸਤੇ ਵੋਟਾਂ ਮੰਗੀਆਂ ਤੇ ਪਿੰਡ ਦੇ ਕੁਝ ਡਿਫਾਲਟਡ ਬੰਦੇ ਸੀਗੇ ਬਿਨਾਂ ਜਾਂਚ ਪੜਤਾਲ ਦੇ ਬਿਨਾਂ ਦੇਖੇ ਜਿਹੜੇ ਵੀ ਬੰਦੇ ਕੌਣ ਨੇ ਕੌਣ ਨਹੀਂ ਕੀਵੇਂ ਨੇ ਉਹਨਾਂ ਨੇ ਚੱਕ ਕੇ ਛੱਡ ਤੇ ਫੋਨ ਕਰਤਾ ਵੀ ਹਾਂ ਜਿੰਨੀਂ ਤਰ੍ਹਾਂ ਬੰਦੇ ਚੱਕ ਕੇ ਲਾ ਦੋ ਮੈਂ ਉਹਨਾਂ ਨੂੰ ਫੋਨ ਤੇ ਵੀ ਗੱਲ ਕੀਤੀ ਰਿਪੋਰਟ ਵੀ ਪਈਏ ਮੇਰੇ ਕੋਲੇ ਹੂੰ ਉਸ ਤੋਂ ਬਾਅਦ ਬਫਲਹਾੜ ਸੀ ਉਹਨਾਂ ਦੀ ਗੁੱਸੇ ਤੇ ਗੱਲ ਕੀਤੀ ਫਿਰ ਕਹਿੰਦੇ ਨਾ ਵੀ ਸਾਨੂੰ ਸਾਰੀ ਗੱਲ ਦਾ ਪਤਾ ਇਥੇ ਰਾਸਤਾ ਸੀਗਾ ਸ਼ਾਮ ਲਾਟਾ ਉਹਨਾਂ ਨੇ ਦੱਬੀ ਹੋਈ ਹੈ ਵੀ ਉਹ ਬੰਦ ਵੀ ਮੈਨੂੰ ਪਤਾ ਨਹੀਂ ਸੀ ਤੇ ਉਹ ਪਿੱਛੇ ਵੀ हट ਗਈ ਵੀ ਜਦੋਂ ਆਪਾਂ ਨੂੰ ਪਤਾ ਵੀ ਕਿਸੇ ਵਾਸਤੇ ਆਪਾਂ ਫੋਨ ਕਰਾਂ ਵੀ ਘਟੋ ਘਟ ਪਹਿਲਾਂ ਚੈੱਕ ਕਰ ਲਓ ਯਾਰ ਬੰਦਾ ਸਹੀ ਹੈ ਕਿ ਨਹੀਂ ਹੈ ਹਰ ਪਿੰਡ 'ਚ ਕੁਝ ਡਬਲਟੇਡ ਬੰਦੇ ਹੁੰਦੇ ਨੇ ਜਿਹੜੇ ਮੁਰੇ ਹੋ ਕੇ ਆ ਜਾਂਦੇ ਨੇ ਉਹ ਫਿਰ ਲੋਕਾਂ ਦੇ ਕੰਮ ਤਾਂ ਕੀ ਕਰ ਰਹੇ ਨੇ ਨੁਕਸਾਨ ਹੀ ਕਰਦੇ ਨੇ ਅੱਜ ਅਸੀਂ ਵਧੀਆ ਕੰਮ ਕਰ ਰਹੇ ਆ ਇੱਕ ਪਾਸੇ ਸਰਕਾਰ ਕਹਿੰਦੀ ਵੀ ਜਿਹੜੀ ਸ਼ਾਮਲਾੜ ਜ਼ਮੀਨਾਂ ਨੇ ਛਡਾਓ ਤਾਂ ਕਿ ਪਿੰਡਾਂ ਨੂੰ ਇਨਕਮ ਆਮਦਨ ਹੋ ਸਕੇ ਗ੍ਰਾਂਟ ਨਾ ਦੇਰੀ ਕੋਵੇ ਜਦੋਂ ਅਸੀਂ ਛਡਾਣ ਲੱਗੇ ਤੇ ਉਸ ਤੋਂ ਬਾਅਦ ਸਾਡੇ ਦੀ ਪਰਚੇ ਹੋ ਰਹੇ ਨੇ ਜਿਹੜਾ ਨੇ ਦੱਬੀ ਹੋਈ ਹੈ ਉਹਨਾਂ ਦੀ ਸੁਣਵਾਈ ਹੋ ਰਹੀ ਹੈ ਜਿਹੜੇ ਛਡਾ ਰਹੇ ਨੇ ਉਹਨਾਂ ਦੀ ਕੋਈ ਸੁਣਵਾਈ ਨਹੀਂ ਹੋ ਰਹੀ ਹੈ ਦੇਖੋ ਖਾਣੇ ਵਾਲਿਆਂ ਨੇ ਇੱਕ ਵਾਰ ਵੀ ਨਹੀਂ ਪੁੱਛਿਆ ਵੀ ਤੂੰ ਜਿਹੜੀ ਜ਼ਮੀਨ ਦੀ ਬਾਈ ਲੜਾਈ ਲੈ ਕੇ ਆ ਰਹੇ ਆ ਉਹਦਾ ਕੋਈ ਕਾਗਜ਼ ਹੈਗਾ ਇੱਕ ਵਾਰ ਵੀ ਨਹੀਂ ਪੁੱਛਿਆ ਰਿਪੋਰਟ ਹੈ ਉਦੇ ਨਾਮ ਦਾ ਜਨਵਰੀ ਦਾ ਇਹ ਨਹੀਂ ਕੋ ਆ ਕੱਲ ਪਰਸੋ ਅਸੀਂ ਕਢਵਾਇਆ ਜਨਵਰੀ ਦਾ ਰੈਕਟਰ ਨਿਕਲਿਆ ਹੋਇਆ ਉਹਦੇ ਘਰ ਦਾ ਖਾਲੀ ਕਰਨ ਦਾ ਇੱਕ ਵਾਰ ਵੀ ਪੁਲਿਸ ਦੇ ਦਿਮਾਗ 'ਚ ਨਹੀਂ ਵੀ ਅਸੀਂ ਉਹ ਰਿਪੋਰਟ ਉਹ ਕਾਗਜ਼ ਇੱਕ ਦਿਨ ਮੰਗਵਾ ਕੇ ਤਾਂ ਦੇਖ ਲਈਏ ਬਸ ਥਾ ਕਰਕੇ ਐਫ ਆਈ ਆਰ ਰਜਿਸਟਰਡ ਈ ਹੁਣ ਤੁਸੀਂ ਮੰਗ ਕੀ ਕਰਦੇ ਹੋ ਜੀ ਜਿਵੇਂ ਸਰਕਾਰ ਅਜੇ ਲੋਕਲ ਲੈਵਲ 'ਤੇ ਲੀਡਰਸ਼ਿਪ ਰਲੀ ਹੋਈ ਹੈ ਸੀਐਮ ਭਗਵੰਤ ਮਾਨ ਤੋਂ ਕਿਉਂਕਿ ਉਹ ਵੀ ਬੜਾ ਮਸਲਾ ਚੱਕਦੇ ਜਮੀਨਾਂ ਸ਼ੁਨੇ ਮੇਰੇ ਨਾਲ ਸਰਪੰਚ ਸਾਹਿਬ ਬੈਠੇ ਨੇ ਜੀ ਹੋਰ ਵੀ ਸਰਪੰਚ ਨੇ ਤੇ ਅਸੀਂ ਤਾਂ ਇਹ ਹੀ ਮੰਗ ਕਰਦੇ ਆਂ ਜੇ ਮੈਂ ਵੀ ਬੀਂਗ ਸਰਪੰਚੇ ਆਪਣੀ ਜਗ੍ਹਾ ਛੜਵਾ ਰਹੇ ਆਂ ਪਿੰਡ ਦੀ ਜੇ ਅਸੀਂ ਆਪਣੇ ਪਿੰਡਾਂ ਦੀ ਜਗ੍ਹਾ ਛੜਵਾਨੇ ਆਂ ਵੀ ਪਿੰਡਾਂ ਨੂੰ ਕੋਈ ਇਨਕਮ ਆ ਸਕੇ ਤਾਂ ਉਹ ਤਾਂ ਸਰਕਾਰ ਲਈ ਵਧੀਆ ਗੱਲ ਹੈ ਕਿ ਸਰਕਾਰ ਨੂੰ ਗ੍ਰਾਂਟਾ ਘਟ ਦੇਣੀ ਆ ਪਿੰਡ ਆਪਣੇ ਪੈਰਾਂ ਤੇ ਪੈਰਾਂ ਤੇ ਖੜਾ ਹੋਊਗਾ ਤੇ ਆਪਣੇ ਕੰਮ ਆਪ ਕਰਵਾਊਗਾ ਤਾਂ ਉਹਦੇ 'ਚ ਲੋਕਲ ਲੀਡਰ ਨੂੰ ਕੀ ਦਿੱਕਤ ਐ ਵੀ ਕਿਸੇ ਹੋਰ ਦੇ ਨੰਬਰ ਬਣ ਜਾਣਗੇ ਕੋਈ ਹੋਰ ਬੰਦਾ ਜ਼ਿਆਦਾ ਚਮਕ ਜੂਗਾ ਉਹਨਾਂ ਨੂੰ ਖਤਰਾ ਪੈ ਜੂਗਾ ਤਾਂ ਇਹ ਬਹੁਤ ਛੋਟੀ ਸੋਚ ਐ ਅੰਨਾ ਛੋਟਾ ਨਹੀਂ ਸੋਚਣਾ ਚਾਹੀਦਾ ਇਹਨਾਂ ਦਾ ਵੀ ਨਾਮ ਹੈਗਾ ਪਰਚੇ ਦੇ ਵਿੱਚ सोनू ਨਾਮ ਐ ਇਹਨਾਂ ਦਾ ਹਾਂਜੀ सोनू ਜੀ ਤੇਰਾ ਨਾਮ सोनू ਮਦਰੀ ਅਸੀਂ ਤਾਂ ਇਹੋ ਗੱਲ ਕਹਿਣਾ ਚਾਹੁੰਦੇ ਆ ਵੀ ਸਾਡੇ ਜਿਹੜੇ ਕਰਨ ਕੋੜਾ ਬਾਈ ਜੀ ਨੇ ਇਹ ਸਮਾਜ ਸੇਵੀ ਨੇ ਪੁਲਾਈ ਦੇ ਕੰਮ ਕਰ ਰਹੇ ਨੇ ਜਿਹੜੇ ਪੁਲਾਈ ਦੇ ਕੰਮ ਕਰ ਰਹੇ ਨੇਗੇ ਉਹ ਹਲਕਾ ਇੰਚਾਰਜ ਨੇ ਚਲੋ ਮੌਜੂਦਾ ਐਮਐਲਏ ਨੇਗੇ ਉਹਨਾਂ ਤੋਂ ਇਹ ਗੱਲਾਂ برداشت ਨਹੀਂ ਹੋ ਰਹੀਆਂ ਕਿਉਂ ਕਿਉਂਕਿ ਉਹਨਾਂ ਤੋਂ ਪਬਲਿਕ ਦੇ ਕੰਮ ਨਹੀਂ ਹੋ ਰਹੇ ਉਹਨਾਂ ਨੇ ਵਾਅਦੇ بڑے بڑے ਕਰ ਲਏ ਲੋਕਾਂ ਨਾਲ ਕਿਹਾ ਸੀਗਾ ਆਮ ਆਦਮੀ ਪਾਰਟੀ ਸਰਕਾਰ ਆ ਇਹ ਆਮ ਆਦਮੀ ਨਹੀਂ ਗੁੰਡਾਗਰਦੀ ਦੀ ਸਰਕਾਰ ਆ ਗਈ ਇਹ ਜੋ ਕਿ ਨਜਾਇਜ਼ ਕਬਜ਼ੇ ਕਰੇ ਹੋਏ ਭਾਈ ਜੀ ਆਪਣੇ ਪਿੰਡ ਦੇ ਵਿੱਚ ਜ਼ਮੀਨ ਛੜਵਾ ਰਹੇ ਸੀਗੇ ਉਹਨਾਂ ਨੇ ਕੀ ਕਰਿਆ ਇਲਜ਼ਾਮ ਲਾ ਕੇ ਪਰਚਾ ਦਰਜ ਕਰਾਇਆ ਸਾਡੇ ਤੇ ਹੁਣ ਬਾਈ ਜੀ ਹਰ ਪਿੰਡ ਦੇ ਵਿੱਚ ਵੀ ਬੂਥ ਲਾਣੇ ਆਗੇ ਸੀ ਲੋਕਾਂ ਦੀਆਂ ਮੁਸ਼ਕਲਾਂ ਸੁਣਦੇ ਆਗੇ ਜਾ ਕੇ ਕੋਠੀ ਵੀ ਆਉਂਦੇ ਨੇ ਕਿ ਲੋਕੀ ਆਪਣੀਆਂ ਸਮੱਸਿਆ ਲੈ ਕੇ ਜਿੰਨੀਆਂ ਵੀ ਨੇ 100 ਦੇ ਵਿੱਚੋਂ ਜ਼ਿਆਦਾ ਨਹੀਂ 50% ਬਾਈ ਜੀ ਹੱਲ ਕਰਾ ਦੇਣਗੇ ਉਹਦਾ ਕਾਰਨ ਇਹੀ ਹੈ ਦਾ ਵੀ ਨਾ ਤਾਂ ਹਲੇ ਐਮਐਲਏ ਨੇ ਨਾ ਕੋਈ ਪਾਵਰਦ ਨੇ ਨਾ ਕਿਸੇ ਪਾਰਟੀ ਦੇ ਨਾਲ ਸੰਬੰਧਦ ਨੇਗੇ ਹਲੇ ਜੁੜੇ ਨਹੀਂ ਹੈਗੇ ਵੀ ਫੇਰ ਵੀ ਇਹ ਸਰਕਾਰ ਆ ਜਿਹੜੀ ਮੌਜੂਦਾ ਵਿਧਾਇਕ ਦਾ ਜਿਹੜਾ ਉਹਦੇ ਤੋਂ ਗੱਲਾਂ برداشت ਨਹੀਂ ਹੋ ਰਹੀਆਂ ਕਿਉਂ ਜਿਹੜੇ ਕੰਮ ਉਹਨਾਂ ਦੇ ਕਰਨ ਵਾਲੇ ਸੀਗੇ ਉਹ ਕਰਨ ਜੀ ਕਰਾ ਰਹੇ ਨਹੀਂਗੇ ਹੁਣ ਕਾਫੀ ਇੱਕ ਚਲੋ ਸੀ ਧੰਨਵਾਦ ਕਰਦੇ ਆਂਗੇ ਪੰਜਾਬ ਪੁਲਿਸ ਦਾ ਜਿਨ੍ਹਾਂ ਨੇ 30 ਘੰਟੇ ਬਾਅਦ ਐਫ ਆਈ ਆਰ ਦਰਜ ਕਰੀਆ ਉਹਨਾਂ ਨੂੰ ਮਜਬੂਰੀ ਬਣ ਗਈ ਉਹਨਾਂ ਦੀ ਇੱਕ ਮਜਬੂਰੀ ਬਣੀ ਵਿਧਾਇਕ ਦੀ ਉਹਨਾਂ ਨੇ ਪ੍ਰੈਸ਼ਰ ਕਰਿਆ 30 ਘੰਟੇ ਬਾਅਦ ਪਰਚਾ ਦਰਜ ਹੋਇਆ ਜਦਕਿ ਪਰਚੇ ਦਾ ਮਤਲਬ ਹੁੰਦਾ ਫਸਟ ਇਨਫੋਰਮੇਸ਼ਨ ਰਿਪੋਰਟ ਹੁੰਦਾ ਹੈ ਜੀ ਨਾਲ ਦੇ ਨਾਲ ਐਫਆਈਆਰ ਦਰਜ ਕਰਦੇ ਕਿਉਂਕਿ ਗਲਤ ਸੀਗਾ ਉਹਨਾਂ ਵੀ ਕਹਿੰਦੇ ਵੀ ਸਾਡੇ ਤੋਂ ਨਜਾਇਜ਼ ਕਰਵਾਇਆ ਗਿਆ ਇਹ ਅਸੀਂ ਉਹਨਾਂ ਦਾ ਪੰਜਾਬ ਪੁਲਿਸ ਦਾ ਬਹੁਤ ਧੰਨਵਾਦ ਕਰਦੇ ਆ ਜਿਨ੍ਹਾਂ ਨੇ ਸਾਨੂੰ ਇੰਨਾ ਸਹਿਯੋਗ ਦੇ ਆ ਤੇ ਬਾਕੀ ਕਰਨ ਬਾਈ ਦੇ ਨਾਲ ਅਸੀਂ ਮੋਢੇ ਨਾਲ ਮੋਢਾ ਜੋੜ ਕੇ ਖੜੇ ਆ ਦਿਨ ਰਾਤ ਕੰਮ ਕਰ ਰਹੇ ਆ ਕਰਦੇ ਰਹਾਂਗੇ ਧੰਨਵਾਦ ਮੇਰਾ ਨਾਮ ਹੈ ਲਲਿਤ ਕੁਮਾਰ ਵੈਸੇ ਦਾ ਪੱਤਰਕਾਰ ਭਾਈਚਾਰਾ ਤੇ ਸਾਰਿਆਂ ਨਾਲ ਆਪਣਾ ਨਿਹੜਤਾ ਦਾ ਕਿਉਂਕਿ ਸ਼ੁਰੂ ਤੋਂ ਹੀ ਅਸੀਂ ਸੰਘਰਸ਼ੀਲ ਰਹੇ ਆ ਤੇ ਜਿਹਦੇ ਨਾਲ ਖੜੇ ਆ ਤੇ ਤਨ ਮਨ ਧਨ ਤੋਂ ਦਿਲ ਤੋਂ ਪੂਰੇ ਖੜੇ ਆ ਤੇ ਮੈਂਬਰ ਆਫ ਪਾਰਲੀਮੈਂਟ ਚੇਤਨ ਉਹ ਵੀ ਟਾਈਮ ਸੀਗਾ ਜਦੋਂ ਸਾਡੇ ਨਾਲ ਮੈਕਾ ਤੇ ਫਿਰਦਾ ਹੁੰਦਾ ਦਾ 2014 ਦੇ ਵਿੱਚ ਆਮ ਆਦਮੀ ਪਾਰਟੀ ਜਦੋਂ ਆਈ ਸੀ ਉਹ ਵੀ ਟਾਈਮ ਸੀ ਜਦੋਂ ਪੀਆਰਟੀ ਦੇ ਬਸ ਦੇ ਵਿੱਚ ਸਾਡੇ ਨਾਲ ਜਾ ਕੇ ਮੋਹਾਲੀ ਤੇ ਗੱਡੀਆਂ ਵੀ ਅਸੀਂਆਂ ਵੇਚੀਆਂ ਬੀਟ ਗੱਡੀ ਹੁੰਦੀ ਤੇ ਇਹਦਾ ਪੂਰਾ ਸਾਥ ਦਿੱਤਾ ਪਰ ਅੱਜ ਸਾਡੇ ਤੇ ਜਿਹੜਾ ਝੂਠਾ ਪਰਚਾ ਸਾਡੇ ਤੇ ਦਿੱਤਾ ਉਹਨੂੰ ਇਹ ਵੀ ਪਤਾ ਵੀ ਇਹ ਬੰਦੇ ਕੀ ਚੀਜ਼ ਨੇ ਬੀ ਇਹ ਬੰਦੇ ਨੇ ਸਾਡੇ ਨਾਲ ਮੇਰਾ ਸਾਥ ਕਿਵੇਂ ਦੇਆ ਜਦੋਂ ਇਹ ਜਮੀਨ ਤੋਂ ਗਰੀਬੀ ਦੇ ਵਿੱਚ ਲੰਘ ਰਿਹਾ ਸੀ ਆਮ ਆਦਮੀ ਪਾਰਟੀ ਨੂੰ ਗਾਲਾਂ ਕੱਢਦਾ ਸੀ ਜਗਤਾਰ ਰਾਜਰੇ ਨੂੰ ਟਿਕਟ ਮਿਲੀ ਸੀ ਆਮ ਆਦਮੀ ਪਾਰਟੀ ਦੇ ਵਿੱਚ ਉਦੋਂ ਵੀ ਅਸੀਂ ਇਹਦੇ ਅਨੁਸਾਰ ਦਿੱਤਾ ਇਹ ਗਾਲਾਂ ਕੱਢਦਾ ਸੀ ਆਮ ਆਦਮੀ ਪਾਰਟੀ ਨੂੰ ਵੀ ਇਹਨਾਂ ਨੇ ਮੇਰੇ ਨਾਲ ਧੋਖਾ ਕੀਤਾ ਐ ਕਿਹਾ ਪਰ ਅੱਜ ਬੜਾ ਦੁਖਾ ਰਿਆ ਕਿ ਅਸੀਂ ਇੱਕ ਗਲਤ ਬੰਦੇ ਦੀ ਸਪੋਰਟ ਕੀਤੀ ਹੈ ਡਾਕਟਰ ਗਾਂਧੀ ਦਾ ਟਾਈਮ ਵੀ ਅਸੀਂ ਇਕੱਠੇ ਹੁੰਦੇ ਸੀਗੇ ਸਾਡੇ ਨਾਲੇ ਫਿਰਦਾ ਸੀ ਇਕੱਲੇ ਮੈਕਾਂ ਦੇ ਇਕੱਠੇ ਰੋਟੀ ਖਾਣੀ ਸਾਡੀ ਦੁਕਾਨ ਤੇ ਸਾਡੇ ਛੋਟੀ ਬਰੰਦਰੀ ਕਾਰਜਕਾਰੀ ਦੇ ਵਿੱਚ ਆਫਿਸ ਦੇ ਵਿੱਚ ਬੈਠਣਾ ਤੇ ਬੜਾ ਦੁਖਾਰਿਆ ਵੀ ਅੱਜ ਅਸੀਂ ਗਰਤ ਬੰਦਿਆਂ ਨੂੰ ਚੁਣ ਲਿਆ ਕਿਉਂਕਿ ਇਹ ਬੰਦਿਆਂ ਨੇ ਬੜੀ-ਬੜੀ ਗੱਲਾਂ ਕੀਤੀਆਂ ਸੀ ਵੀ ਅਸੀਂ ਲੋਕਾਂ ਦਾ ਐ ਕਰਾਂਗੇ ਉਹ ਕਰਾਂਗੇ ਪਰ ਅੱਜ ਸਾਨੂੰ ਦੁੱਖ ਵੀ ਲੱਗ ਰਿਹਾ ਪਰ ਇੱਕ ਇਹ ਵੀ ਹੈ ਵੀ ਲੜਨ ਵਾਲੇ ਲੋਕ ਐ ਸੀ ਸੰਘਰਸ਼ੀ ਲੋਕ ਐ ਬਿਲਕੁਲ 20 ਜਥੇਬੰਦੀਆਂ ਦੇ ਵਿੱਚ ਮੈਂਬਰ ਐ ਸੱਤ ਵਾਰ ਸੰਘਰਸ਼ਾਂ ਦੇ ਵਿੱਚ ਜੇਲ੍ਹ ਵੀ ਕੱਟੀ ਐ ਡਾਕਟਰ ਗਾਂਧੀ ਨਾਲ ਵੀ ਕੱਟੀ ਐ ਡਾਕਟਰ ਧਰਵੀਰ ਗਾਂਧੀ ਤੇ ਉਹਨਾਂ ਦਾ ਪੀਏ ਵੀ ਰਿਹਾ ਮੈਂ 12-13 ਸਾਲ ਤੇ ਇਹ ਸਾਰੇ ਪੱਤਰਕਾਰ ਭਾਈਚਾਰਾ ਵੀ ਜਾਣਦੇ ਆ ਵੀ ਅਸੀਂ ਲੜਨ ਵਾਲੇ ਲੋਕ ਆਂ, ਦਵਣ ਵਾਲੇ ਨਹੀਂ। ਚੇਤਨ ਜੀ ਤੁਹਾਡੇ ਪਰਚੇ ਖਤਮ ਹੋ ਜਾਣਗੇ ਪਰ ਅਸੀਂ ਬਾਈ ਨਾਲ ਖੜੇ ਆਂ ਤਨ ਮੰਨ ਤੋਂ ਤੇ ਮੋਢੇ ਨਾਲ ਮੋਢਾ ਜੋੜ ਕੇ ਤੇ ਕਦੇ ਦਵਾਂਗੇ ਨਹੀਂ ਝੁਕਾਂਗੇ ਨਹੀਂ ਪਰ ਲੋਕਾਂ ਦੀ ਸੇਵਾ ਕਰਦੇ ਰਹਾਂਗੇ। ਅੱਜ ਤੱਕ ਚੇਤਨ ਵੀ ਜਿਹੜਾ ਧਰਨੇ ਦੇ ਵਿੱਚੋਂ ਹੀ ਨਿਕਲਿਆ ਪਰ ਉਹਨੂੰ ਇਹ ਸਮਝ ਨਹੀਂ ਆਈ ਵੀ ਅਸੀਂ ਲੋਕਾਂ ਦੇ ਵਿੱਚ ਕੰਮ ਕਰਨ ਵਾਲੇ ਆਂ ਜਿਵੇਂ ਪਿੰਡਾਂ ਦੇ ਵਿੱਚ ਕੈਂਪ ਹੋ ਰਹੇ ਆ ਜਾਂ ਪਿੰਡਾਂ ਦੇ ਵਿੱਚ ਕੰਮ ਕਰ ਰਹੇ ਆ। ਚੇਤਨ ਵੀ ਧਰਨੇ ਲਾ ਲਾ ਕੇ ਅੱਜ ਮੰਤਰੀ ਬਣਿਆ ਉਰੇ ਤੱਕ ਪਹੁੰਚਿਆ ਉਹ ਸਾਡੇ ਬਦੌਲਤ ਪਹੁੰਚਿਆ ਐ ਨਹੀਂ ਵੀ ਉਹ ਜਿਹੜਾ ਅੱਜ ਮਨਿਸਟਰ ਬਣ ਗਿਆ ਐਵੇਂ ਬਣ ਗਿਆ ਪਰ ਚੇਤਨ ਨੂੰ ਇੱਕ ਬੇਨਤੀ ਵੀ ਹੈ ਵੀ ਰੱਬ ਜੇ ਪ੍ਰਮਾਤਮਾ ਦੰਦਾ ਛੱਪੜ ਪਾੜ ਕੇ ਵੀ ਹੁੰਦਾ ਜਦੋਂ ਖੋਂਦਾ ਤਾਂ ਥੱਪੜ ਮਾਰ ਕੇ ਵੀ ਖੋਲ ਲੰਦਾ ਇਹ ਦਸਤੂਰ ਹੈ ਕਿ ਅਸੀਂ ਤਨ ਮੰਨਤੋਂ ਕਿਉਂਕਿ ਅਸੀਂ ਕੀ ਹੈ ਅਸੀਂ ਤਾਂ ਲੋਕਾਂ ਦੀ ਸੇਵਾ ਕਰ ਰਹੇ ਹਾਂ ਅੱਜ ਨਹੀਂ ਕੌੜਾ ਸਾਹਿਬ ਨਾਲ ਕੌੜਾ ਸਾਹਿਬ ਦੇ ਨਾਲ ਦਿਨ ਰਾਤ 24 ਘੰਟੇ ਖੜੇ ਆ ਬਾਕੀ ਆਉਣ ਵਾਲੇ ਦਿਨਾਂ ਦੇ ਵਿੱਚ ਅਸੀਂ ਸਮਾਣੇ ਦੇ ਵਿੱਚ ਸਮਾਣਾ ਜਗਾਓ ਯਾਤਰਾ ਜਿਹੜੀ ਕਰਾਂਗੇ ਤੇ ਲੋਕਾਂ ਦੇ ਜਿਨ੍ਹਾਂ ਤੇ ਉੱਪਰ ਪਰਚੇ ਹੋਏ ਨੇ ਉਹਨਾਂ ਸਾਰੇ ਵੀਰਾਂ ਨੂੰ ਸਾਬਕਾ ਸਰਪੰਚਾਂ ਨੂੰ ਮੰਨ ਲਓ ਕਿਸੇ ਵੀ ਨਾਲ ਦੀ ਧੱਕਾ ਹੋਇਆ ਉਹ ਸਾਡੇ ਨਾਲ ਕੰਟੈਕਟ ਕਰਨ ਸਾਡਾ ਨੰਬਰ ਹੈ ਬਾਈ ਜੀ ਦਾ ডিসਪਲੇ ਵੀ ਕੀਤਾ ਹੋਇਆ ਤੇ ਉਸ ਨੰਬਰ ਤੇ ਸਾਨੂੰ ਕੰਟੈਕਟ ਕਰਕੇ ਅਸੀਂ ਉਹਨਾਂ ਦੇ ਨਾਲ ਸਾਥ ਦੇਵਾਂਗੇ ਚਾਹੇ ਵਕੀਲ ਕਰਨਾ ਪਵੇ ਚਾਹੇ ਉਹਨਾਂ ਵਾਸਤੇ ਧਰਨਾ ਲੈਣਾ ਪਵੇ ਚਾਹੇ ਕੁਝ ਵੀ ਕਰਨਾ ਪਵੇ ਅਸੀਂ ਉਹਨਾਂ ਨਾਲ ਮੋਢੇ ਨਾਲ ਮੋਢਾ ਜੋੜ ਕੇ ਖੜੇ ਹਾਂ ਜੈ ਜਨਤਾ ਜੈ ਸਤਿ ਸ੍ਰੀ ਅਕਾਲ ਜਿੱਤ ਲੜਦੇ ਲੋਕਾਂ ਦੀ